ਹੋ ਗਏ ਤੇ ਲੱਖਾਂ ਹੀ ਹੋਣਗੇ। ਉਹਨਾਂ ਨੂੰ ਨਾ ਕੋਈ ਦਬਾ ਸਕਿਆ ਤੇ ਨਾ ਉਹਨਾਂ ਨੂੰ ਕੋਈ ਡੇਗ ਸਕਿਆ। ਉਹਨਾਂ ਦੇ ਪਿੱਠਾਂ 'ਚ ਗੋਲੀਆਂ ਮਾਰੀਆਂ ਗਈਆਂ। ਪਹਿਲਾਂ ਦੀਪ ਦੀ ਵਾਰੀ ਆ ਗਈ, ਦੀਪ ਨੂੰ ਪਾਸੇ ਕਰਤਾ। ਇਹ ਵੀ ਸੋਚੀ ਸਮਝੀ ਸਾਜ਼ਿਸ਼ ਸੀ।
ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ।
ਤਰਨਤਾਰਨ ਪਹਿਲਾਂ ਵੀ ਦੇਸ਼ ਦਾ ਹਿੱਸਾ, ਅੱਜ ਵੀ ਹਿੱਸਾ ਗਾ ਔਰ ਆਉਣ ਵਾਲੇ ਸਮੇਂ 'ਚ ਵੀ ਰਹੂਗਾ। ਇਸ ਤੇ ਕਿਸੇ ਨੂੰ ਵੀ, ਮੈਂ ਸਮਝਦਾ, ਕੋਈ ਵੀ ਆਪੱਤੀ ਨਹੀਂ ਹੋਣੀ ਚਾਹੀਦੀ।
ਇਹਨੇ ਮਾਝੇ ਦੇ ਲੋਕਾਂ ਦੇ ਨਾਂ ਤੇ ਮੈਂ ਸਮਝਦਾ ਇਹ ਕਲੰਕ ਲਾਉਣ ਦਾ ਕੰਮ ਕੀਤਾ ਇਹਨੇ। ਮਾਝੇ ਦੇ ਲੋਕ ਤਾਂ ਜਰਨੈਲ ਕਦੇ ਪਿੱਛੇ ਹੀ ਨਹੀਂ ਹਟੇ ਕਿਸੇ ਗੱਲ ਤੋਂ, ਬਾਰਡਰਾਂ ਤੇ ਰੋਜ਼ ਹੋਰਾਂ ਨਾਲ ਰੋਜ਼। ਇਹਨੂੰ ਕੀ ਹੋਇਆ ਸੀ? ਪਹਿਲਾਂ ਤਾਂ ਵਹੀਰਾਂ ਕੱਟਦਾ ਸੀ, ਜਦੋਂ ਆਪ ਤੇ ਮਾੜੀ ਜਿਹੀ ਪਈ ਮੁੜ ਕੇ ਜਨਾਨੀਆਂ ਵਾਲੇ ਕੱਪੜੇ ਪਾ ਕੇ ਕਦੇ ਸਕੂਟਰ ਤੇ, ਕਦੇ ਰਿਕਸ਼ੇ ਤੇ, ਕਦੇ ਥ੍ਰੀ ਵੀਲਰ ਤੇ, ਕਦੇ ਟੋਕਰੀਆਂ 'ਚ ਕਿਤੇ ਫਿਰ ਧੱਕੇ ਖਾਂਦਾ ਫਿਰਦਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman. ਮੈਂ ਅਮਨ ਮੋਹਨ ਮੋਹਜਾਲ ਲੈ ਕੇ ਹਾਜ਼ਰ ਹਾਂ ਲੋਕਾਂ ਦਾ ਸਪੋਕਸਮੈਨ। ਲੋਕਾਂ ਦਾ ਸਪੋਕਸਮੈਨ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਪੰਥਕ ਸੀਟ ਤਰਨਤਾਰਨ ਦੀ, ਕਿਉਂਕਿ ਇਸ ਸੀਟ ਨੂੰ ਲੈ ਕੇ ਹੁਣ ਸਿਆਸਤ ਜਿਹੜੀ ਹੈ ਉਹ ਗਰਮਾ ਗਈ ਹੈ। ਇਹ ਹਲਕਾ ਜੋ ਹੈ ਖਡੂਰ ਸਾਹਿਬ ਦੇ ਅਧੀਨ ਆਉਂਦਾ ਹੈ। ਇਸ ਹਲਕੇ ਦੇ ਵਿੱਚੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੇ, ਜੋ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਤੁਹਾਨੂੰ ਯਾਦ ਹੋਵੇਗਾ ਕਿ ਅੰਮ੍ਰਿਤਪਾਲ ਉਸ ਵੇਲੇ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੀ ਜਦੋਂ ਲੋਕ ਸਭਾ ਦੀ ਚੋਣ ਉਹਨਾਂ ਨੇ ਲੜੀ ਸੀ। ਕੋਈ ਪ੍ਰਚਾਰ ਨਹੀਂ ਕੀਤਾ, ਕੋਈ ਉਹਨਾਂ ਨੇ ਰੈਲੀ ਨਹੀਂ ਕੀਤੀ, ਕਿਸੇ ਕੋਲ ਵੋਟ ਮੰਗਣ ਦੇ ਲਈ ਉਹ ਨਹੀਂ ਗਏ, ਪਰ ਸਭ ਤੋਂ ਵੱਡਾ ਫਤਵਾ ਪੰਜਾਬ ਦੇ ਵਿੱਚੋਂ ਉਹਨਾਂ ਨੂੰ ਮਿਲਿਆ ਔਰ ਖਡੂਰ ਸਾਹਿਬ ਦੇ ਲੋਕਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਸੀਗਾ। ਇਸ ਅੰਮ੍ਰਿਤਪਾਲ ਉਹੀ ਸ਼ਖਸ ਨੇ ਜਿਨ੍ਹਾਂ ਨੇ ਕਿਹਾ ਸੀ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਮੇਰੇ ਕੋਲ ਜਿਹੜਾ ਇੱਥੋਂ ਦਾ ਪਾਸਪੋਰਟ ਹੈ ਇਹ ਸਿਰਫ ਇੱਕ ਯਾਤਰਾ ਦਾ ਦਸਤਾਵੇਜ਼ ਹੈ। ਪਰ ਇਸੇ ਸ਼ਖਸ ਨੇ ਬਾਅਦ ਦੇ ਵਿੱਚ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣ ਦੀ ਸਹੁੰ ਚੁੱਕੀ ਤੇ ਉਹ ਸੰਸਦ ਮੈਂਬਰ ਜਦੋਂ ਚੁਣੇ ਗਏ ਤਾਂ ਉਹਨਾਂ ਨੇ ਇਹ ਸਹੁੰ ਚੁੱਕੀ ਸੀ। ਮਤਲਬ ਉਹ ਇੱਕ ਸਿਸਟਮ ਦੇ ਵਿੱਚ ਆ ਗਏ ਜਿਸ ਸਿਸਟਮ ਨੂੰ ਉਹ ਨਹੀਂ ਮੰਨਦੇ ਸੀ। ਅੱਜ ਜਦੋਂ ਤਰਨਤਾਰਨ ਦੀ ਦੁਬਾਰਾ ਜਿਮਨੀ ਚੋਣ ਹੋਣੀ ਹੈ ਤਾਂ ਇਸ ਜਿਮਨੀ ਚੋਣ ਨੂੰ ਲੈ ਕੇ ਹੁਣ ਸਿਆਸਤ ਜਿਹੜੀ ਹੈ ਉਹ ਇੱਕ ਵਾਰ ਮੁੜ ਗਰਮਾਈ ਹੋਈ ਹੈ। ਸਭ ਦੇ ਨਿਸ਼ਾਨੇ ਦੇ ਉੱਤੇ ਅੰਮ੍ਰਿਤਪਾਲ ਸਿੰਘ ਨੇ। ਤੁਹਾਨੂੰ ਕਿਉਂ ਲੱਗਦਾ ਕਿ ਕੀ ਕੋਈ ਤੁਹਾਡੇ ਵਿਚਾਰ ਨੇ ਕਿ ਅੰਮ੍ਰਿਤਪਾਲ ਨੂੰ ਕਿਉਂ ਨਿਸ਼ਾਨੇ ਦੇ ਉੱਤੇ ਲਿਆ ਜਾ ਰਿਹਾ ਹੈ? ਤਰਨਤਾਰਨ ਜਿਮਨੀ ਚੋਣ ਦਾ ਨਤੀਜਾ ਜਿਹੜਾ ਹੈ ਉਹ ਕੀ ਕੁਝ ਰਹੇਗਾ? ਇੱਕ ਪਾਸੇ ਸਵਾਲ ਇਹ ਉੱਠਦਾ ਹੈ ਕਿ ਗਰਮ ਖਿਆਲੀ ਤੇ ਦੂਜੇ ਪਾਸੇ ਜੋ ਪੰਜਾਬ ਦੀ ਸਿਆਸਤ ਹੈਗੀ ਹੈ ਉਹ ਪੁਰਾਣੀਆਂ ਸਿਆਸੀ ਪਾਰਟੀਆਂ ਜਿਹੜੀਆਂ ਅੱਜ ਅੰਮ੍ਰਿਤਪਾਲ ਸਿੰਘ ਦੇ ਉੱਤੇ ਸਵਾਲ ਚੁੱਕ ਰਹੀਆਂ ਨੇ, ਸਵਾਲ ਵੱਡੇ ਖੜੇ ਕਰ ਰਹੀਆਂ ਨੇ। ਇਸ ਮੁੱਦੇ ਦੇ ਉੱਤੇ ਤੁਹਾਡੀ ਰਾਏ ਜਿਹੜੀ ਹੈ ਉਹ ਜ਼ਰੂਰ ਲਾਂਗੇ, ਪਰ ਉਸ ਤੋਂ ਪਹਿਲਾਂ ਇੱਕ ਦੇਖਦੇ ਹਾਂ ਛੋਟੀ ਜਿਹੀ ਰਿਪੋਰਟ।
ਤਰਨਤਾਰਨ ਜਿਮਨੀ ਚੋਣ ਮੌਕੇ ਸਿਆਸਤ ਗਰਮਾਈ ਹੈ। ਸਾਰੀਆਂ ਪਾਰਟੀਆਂ ਨੇ ਉਮੀਦਵਾਰ ਐਲਾਨੇ, ਜਿਸ ਤੋਂ ਬਾਅਦ ਬਿਆਨਬਾਜ਼ੀਆਂ ਦਾ ਦੌਰ ਜਾਰੀ ਹੈ। ਇਸ ਮੌਕੇ ਸਭ ਤੋਂ ਵੱਡੇ ਸਵਾਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਤੇ ਉੱਠ ਰਹੇ ਨੇ ਤੇ ਉਹ ਵੀ ਜਥੇਬੰਦੀ ਦੇ ਸਹਿਯੋਗੀਆਂ ਵੱਲੋਂ। ਵਾਰਿਸ ਪੰਜਾਬ ਦੇ ਮੁਖੀ ਤੇ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਤੇ ਅਵਤਾਰ ਸਿੰਘ ਖੰਡਾ ਦੀ ਮਾਤਾ ਨੇ ਗੰਭੀਰ ਇਲਜ਼ਾਮ ਲਗਾਏ ਨੇ। ਅਵਤਾਰ ਸਿੰਘ ਖੰਡਾ ਦੀ ਮਾਤਾ ਨੇ ਅੰਮ੍ਰਿਤਪਾਲ ਸਿੰਘ ਨੂੰ ਭਗੌੜਾ ਦੱਸਿਆ ਤੇ ਨਾਲ ਹੀ ਦੀਪ ਸਿੱਧੂ ਤੇ ਅਵਤਾਰ ਖੰਡਾ ਦੀ ਮੌਤ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ।
ਦੀਪ ਸਿੰਘ ਸਿੱਧੂ, ਅਵਤਾਰ ਸਿੰਘ ਖੰਡਾ, ਉਹ ਵਾਰਸ ਪੰਜਾਬ ਦੀ ਜਥੇਬੰਦੀ ਕਾਇਮ ਕਰਦੇ ਆ, ਜਿਨ੍ਹਾਂ ਦੇ ਵਿੱਚ ਸੀਗੇ ਬੁੱਕਣ ਵਾਲਾ ਸੀਗਾ ਗੁਰਮੀਤ ਸਿੰਘ, ਇਹ ਸਾਰੇ ਜਾਣੇ, ਗੌਰਵ ਔਜਲਾ, ਸਾਰੇ ਜਾਣੇ ਸੀਗੇ। ਸੋਲਾਂ ਮੈਂਬਰੀ ਕਮੇਟੀ ਸੀਗੀ। ਮੈਂ ਇੱਥੇ ਕੋਈ ਕਮੇਟੀ ਦੀ ਚੋਣ ਨਹੀਂ ਕਰਨੀ ਹੈ ਜਾਂ ਮੈਂ ਕਮੇਟੀ, ਮੈਂ ਦੱਸਣਾ ਇਹ ਚਾਹੁੰਦੀ ਆ ਵੀ ਕਿੱਥੋਂ ਗੱਲ ਸ਼ੁਰੂ ਹੋਈ ਸੀ, ਕਿੱਥੋਂ ਤੱਕ ਆ ਗਈ। ਸੋਲਾਂ ਮੈਂਬਰੀ ਕਮੇਟੀ ਉਹਨਾਂ ਨੇ ਕੀਤੀ, ਉਹਨਾਂ ਨੇ ਵਾਰਸ ਪੰਜਾਬ ਦੀ ਜਥੇਬੰਦੀ ਬਣਾਈ ਤੇ ਹੁਣ ਵੀ ਹੈਗੀ ਵਾਰਸ ਪੰਜਾਬ ਦੀ ਜਥੇਬੰਦੀ। ਦੇਖੋ ਉਹਨਾਂ ਸੋਲਾਂ ਮੈਂਬਰਾਂ ਵਿੱਚੋਂ ਕੋਈ ਹੈਗਾ? ਪਹਿਲਾਂ ਦੀਪ ਦੀ ਵਾਰੀ ਆ ਗਈ, ਦੀਪ ਨੂੰ ਪਾਸੇ ਕਰਤਾ। ਇਹ ਵੀ ਸੋਚੀ ਸਮਝੀ ਸਾਜ਼ਿਸ਼ ਸੀ। ਫਿਰ ਸਰਕਾਰ ਨੇ ਵੇਖਿਆ ਵੀ ਕੌਣ ਚਲਾਉਂਦਾ ਹੈ ਉਸ ਜਥੇਬੰਦੀ ਨੂੰ, ਬਣਾ ਕੇ ਗੋਲ-ਮੋਲ ਕਰਕੇ ਇੱਕ ਭੇਜਤਾ ਵੀ ਇਹ ਪੰਜਾਬ ਦੇ ਜਾ ਕੇ ਕੌਮ ਨੂੰ ਵਾਂਗਡੋਰ ਸਾਂਭੂਗਾ। ਮੇਰੇ ਪੁੱਤ ਨੇ ਵੀ ਭੋਲੇ ਨੇ ਕਰ ਲਿਆ ਵਿਸ਼ਵਾਸ। ਉਹਨੂੰ ਆਏ ਸੀ ਵੀ ਜਿਹੜੇ ਦੀਪ ਦੀ ਲੈਗੇਸੀ ਉਹਨੂੰ ਮੈਂ ਖਤਮ ਨਾ ਹੋਣ ਦੇਵਾਂ। ਐਡਾ ਵੱਡਾ ਸੋਚ ਦਾ ਮਾਲਕ ਸੀ ਉਹ। ਆਪਦੇ ਲਗਜ਼ਰੀ ਜਿਹੜੀ ਸੀ ਆਪਦੇ ਛੱਡ ਕੇ ਆਇਆ ਸੀਗਾ, ਸਾਰਾ ਕੁਝ ਛੱਡਿਆ ਉਹਨੇ। ਉਹ ਅਸੀਂ ਉਹ ਮੇਰੇ ਪੁੱਤ ਨੇ ਅਠਾਈ ਲੱਖ ਰੁਪਈਆ ਭੇਜਿਆ ਵਕੀਲਾਂ ਵਾਸਤੇ। ਉਧਰ ਇਹ ਗੁਰਪ੍ਰੀਤ ਸਾਡੇ ਘਰੇ ਜਦੋਂ ਮੇਰੇ ਪੁੱਤ ਨੂੰ ਸ਼ਹੀਦ ਕਰਵਾਇਆ ਨਾ, ਇਹ ਜਾਂਦਾ ਸੀ ਦਿਨ ਰਾਤ, ਕਹਿੰਦੇ ਮਾਂ ਮੈਂ ਹੈਗੀ। ਇਹਨਾਂ ਦੀ ਅੱਖਾਂ 'ਚ ਰੜਕਣ ਲੱਗ ਗਿਆ ਵੀ ਹੁਣ ਪੋਲ ਖੁੱਲਣਗੇ, ਤੁਸੀਂ ਮਰਵਾਉਣ ਵਾਲੇ ਹੋ। ਅੱਜ ਮੈਂ ਗੁਰੂ ਸਾਹਿਬ ਮੂਹਰੇ ਰੋਜ਼ ਮੈਂ ਅਰਦਾਸ ਕਰਦੀ ਹਾਂ ਵੀ ਮੇਰੇ ਇੱਕ ਮਾਂ ਦਾ ਕਾਲਜਾ ਤੜਫਾਇਆ, ਉਹ ਭੋਰਾ ਭਰ ਜਵਾਕ ਤੜਫਦਾ ਪਿਆ ਉਹਨੂੰ, ਉਹ ਮਾਂ ਪਿਓ ਤੜਫਦੇ ਆ। ਸੱਚੇ ਪਾਤਸ਼ਾਹ ਤੇਰੇ ਮੂਹਰੇ ਅਰਦਾਸ ਹੈ, ਸਾਡੀ ਤੜਫ ਨੂੰ ਤੂੰ ਭਾਗ ਲਾਉਣੇ ਆ। ਜਿਵੇਂ ਮੈਂ ਤੜਫਦੀ ਉਵੇਂ ਮਾਵਾਂ ਤੜਫਣ ਇਹਨਾਂ ਦੀਆਂ।
ਇਸ ਮਸਲੇ ਤੇ ਬਿਆਨ ਭਾਜਪਾ ਆਗੂ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਸਾਹਮਣੇ ਆਇਆ ਹੈ, ਜਿਨ੍ਹਾਂ ਅੰਮ੍ਰਿਤਪਾਲ ਨੂੰ ਮਾਝੇ ਦੇ ਲੋਕਾਂ ਦੇ ਨਾਮ ਤੇ ਕਲੰਕ ਦੱਸਿਆ ਹੈ।
ਆ ਮੁੰਡਾ ਸੀ ਜਿਹੜਾ ਉੱਥੋਂ ਐਮਪੀ ਬਣਿਆ ਅੰਮ੍ਰਿਤਪਾਲ, ਉਹਨਾਂ ਦੀ ਜੋ ਮੈਂ ਸੁਣ ਰਿਹਾ ਸੀ ਵਾਰਿਸ ਪੰਜਾਬ, ਉਹ ਜਿਹੜੇ ਬਣਾਉਣ ਵਾਲੇ ਸੀ ਉਹਨਾਂ ਦੇ ਵਿੱਚੋਂ ਇੱਕ ਵੀ ਅੱਜ ਇੱਕ ਵੀ ਇਹਨਾਂ ਦੇ ਨਾਲ ਨਹੀਂਗਾ। ਉਹਨਾਂ ਨੇ ਬੜੇ ਵੱਡੇ ਇਹਨਾਂ ਤੇ ਆਰੋਪ ਲਾਏ ਵੀ ਸਿਰਫ ਫੰਡ ਇਕੱਠਾ ਕਰ ਰਹੇ ਆ। ਚਾਹੇ ਉਹਨਾਂ ਨੇ ਨਾਂ ਲਿਆ ਖੰਡਾ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੇ ਮਾਤਾ ਜੀ, ਕੁਦਰਤੀ ਮੈਂ ਫੋਨ 'ਚ ਦੇਖ ਰਿਹਾ ਸੀ, ਉਹਨਾਂ ਉਹਨਾਂ ਨੇ ਜੋ ਬੋਲ ਬੋਲੇ ਆ, ਮਤਲਬ ਉਹ ਸੁਣਨੇ ਔਖੇ ਆ। ਇੱਕ ਮਾਂ ਕਿਸ ਤਰੀਕੇ ਨਾਲ ਤੇ ਉਹਦੇ ਪੁੱਤ ਨੂੰ ਜਾਣ ਤੋਂ ਬਾਅਦ ਕਿਸ ਤਰੀਕੇ ਨਾਲ ਬਦਨਾਮ ਕੀਤਾ ਜਾ ਰਿਹਾ। ਤੇ ਉਹਨਾਂ ਨੇ ਇਹ ਗੱਲ ਕਹੀ ਵੀ ਇਹ ਸਿਰਫ ਉਹਦਾ ਇੱਕ ਗੱਲ ਹੋਰ ਬੜੀ ਉੱਥੇ ਵੱਡੀ, ਉਹਨਾਂ ਦੇ ਜਿਹੜੇ ਪੁਰਾਣੇ ਸੋਲਾਂ ਮੈਂਬਰ ਸਤਾਰਾਂ ਮੈਂਬਰਾਂ ਚੋਂ,
ਗੁਰਪ੍ਰੀਤ ਹਰੀਕੇ ਨਾਲ ਦੀ ਗੱਲ ਕਰ ਰਹੇ ਹੋ?
ਨਹੀਂ ਮੈਨੂੰ ਨਾਂ ਨਹੀਂ ਪਤਾ ਵੀ ਕਈ ਬੰਦਿਆਂ ਦੇ ਜਿਨ੍ਹਾਂ ਦੇ ਉਹ ਕਹਿਣ ਲੱਗੇ ਵੀ ਇਹ ਵੱਡਾ ਸ਼ੇਰ ਜੇ, ਮੈਂ ਮਾਝੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਦੇ ਹੁਣ ਜਾਵਾਂਗਾ, ਅਸੀਂ ਵੀ ਉੱਥੇ ਹੀ ਡੇਰੇ ਲਾਉਣੇ ਆ, ਮਾਝੇ ਦੇ ਲੋਕ, ਇਹਨੇ ਮਾਝੇ ਦੇ ਲੋਕਾਂ ਦੇ ਨਾਂ ਤੇ ਮੈਂ ਸਮਝਦਾ ਇਹ ਕਲੰਕ ਲਾਉਣ ਦਾ ਕੰਮ ਕੀਤਾ ਇਹਨੇ। ਮਾਝੇ ਦੇ ਲੋਕ ਤਾਂ ਜਰਨੈਲ ਕਦੇ ਪਿੱਛੇ ਹੀ ਨਹੀਂ ਹਟੇ ਕਿਸੇ ਗੱਲ ਤੋਂ।
ਸਿਆਸਤ ਗਰਮਾਈ ਤਾਂ ਰਾਜਾ ਵੜਿੰਗ ਨੇ ਆਖਿਆ ਕਿ ਸਾਨੂੰ ਹਿੰਦੁਸਤਾਨ ਚਾਹੀਦਾ ਹੈ ਤੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਪੰਜਾਬ ਨੂੰ ਭਾਰਤ ਦਾ ਅਨਿੱਖੜਵਾਂ ਅੰਗ ਦੱਸਿਆ।
ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੱਖਰੀ ਮੰਗ ਕਰਦੇ ਨੇ, ਆਪਣੀ ਮੰਗ ਕਰਦੇ ਨੇ। ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ, ਐਸਾ ਉਮੀਦਵਾਰ ਹੈ, ਮੈਨੂੰ ਪਤਾ ਕਿ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ, ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ।
ਇੱਕ ਰਾਜਾ ਵੜਿੰਗ ਦਾ ਬਿਆਨ ਬਹੁਤ ਵਾਇਰਲ ਹੋ ਰਿਹਾ। ਉਹਨਾਂ ਨੇ ਹਾਲਾਂਕਿ ਅੰਮ੍ਰਿਤਪਾਲ ਦੀ ਪਾਰਟੀ ਦੇ ਕੈਂਡੀਡੇਟ ਨੂੰ ਲੈ ਕੇ ਕਿਹਾ ਵੀ ਸਿਮਰਨਜੀਤ ਮਾਨ ਨੇ ਵੀ ਸਪੋਰਟ ਦਿੱਤੀ, ਅਕਾਲੀ ਦਲ ਪੂਰਨ ਸਰਜੀਤ ਨੇ ਵੀ ਦਿੱਤੀ। ਉਹ ਕਹਿੰਦੇ ਉਰੇ ਖਾਲਿਸਤਾਨ ਨਹੀਂ ਬਣਨ ਦੇਣਾ, ਹਿੰਦੁਸਤਾਨ ਚਾਹੀਦਾ।
ਦੇਖੋ, ਭਾਰਤ ਜਿਹੜਾ, ਪੰਜਾਬ ਜਿਹੜਾ, ਉਹ ਭਾਰਤ ਦਾ ਇੱਕ ਅਨਿੱਖੜਵਾਂ ਅੰਗ ਹੈਗਾ, ਬਿਲਕੁਲ ਰਹੂਗਾ। ਸੋ ਮੈਂ ਸਮਝਦਾਗਾ ਉਹ ਉੱਥੇ ਕਦੇ ਵੀ ਇਸ ਤਰ੍ਹਾਂ ਦੇ ਜਿਹੜੇ ਤੱਤ ਨੇ ਉਹ ਪੈਦਾ ਨਹੀਂ ਹੋ ਸਕਦੇ। ਤਰਨਤਾਰਨ ਪਹਿਲਾਂ ਵੀ ਦੇਸ਼ ਦਾ ਹਿੱਸਾ, ਅੱਜ ਵੀ ਹਿੱਸਾ ਗਾ ਔਰ ਆਉਣ ਵਾਲੇ ਸਮੇਂ 'ਚ ਵੀ ਰਹੂਗਾ। ਇਸ ਤੇ ਕਿਸੇ ਨੂੰ ਵੀ ਮੈਂ ਸਮਝਦਾ ਕੋਈ ਵੀ ਆਪੱਤੀ ਨਹੀਂ ਹੋਣੀ ਚਾਹੀਦੀ।
ਅੰਮ੍ਰਿਤਪਾਲ ਦੇ ਕੈਂਡੀਡੇਟ ਨੂੰ ਲੈ ਕੇ ਲੱਗਦਾ ਵੀ ਕਿਤੇ ਪਹਿਲਾਂ ਵਾਂਗ ਨਾ ਹੋਵੇ, ਕਿਉਂਕਿ ਜ਼ਿਕਰ ਇਹ ਵੀ ਹੈ ਕਿ ਆਖਰ ਜੇਕਰ ਉਹਨਾਂ ਨੂੰ ਸਪੋਰਟ ਹੁੰਦੀ ਹੈ ਤਾਂ।
ਪੰਜਾਬ ਦੇ ਲੋਕ ਬੜੇ ਸਮਝਦਾਰ ਨੇ, ਜਦੋਂ ਵੀ ਵੋਟ ਕਰਦੇ ਨੇ ਬੜੇ ਇਮਾਨਦਾਰੀ ਦੇ ਨਾਲ, ਬੜੀ ਸਿਆਣਪ ਦੇ ਨਾਲ ਕਰਦੇ ਨੇ। ਕੋਈ ਇਸ ਤਰ੍ਹਾਂ ਦਾ ਜਿਹੜਾ ਨਫ਼ਰਤ ਪੈਦਾ ਕਰਨ ਵਾਲੇ ਲੋਕ ਨੇ ਉਹ ਪੰਜਾਬ ਦੇ ਅੰਦਰ ਪੈਦਾ ਨਹੀਂ।
ਤਾਂ ਤੁਸੀਂ ਰਿਪੋਰਟ ਦੇਖੀ ਹੈ, ਇਸ ਕਰਕੇ ਤੁਹਾਡੀ ਰਾਏ ਜਿਹੜੀ ਹੈ ਅਸੀਂ ਜ਼ਰੂਰ ਇਸ ਮੁੱਦੇ ਉੱਤੇ ਲਵਾਂਗੇ। ਇੱਕ ਪਾਸੇ ਸਿਆਸਤਦਾਨ ਆਖਦੇ ਨੇ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਬੜੇ ਸਮਝਦਾਰੀ ਨਾਲ ਫੈਸਲਾ ਜਿਹੜਾ ਉਹ ਕਰਦੇ ਨੇ, ਤੇ ਜਦੋਂ ਅੰਮ੍ਰਿਤਪਾਲ ਹੋਰਾਂ ਨੂੰ ਜਿਤਾਇਆ ਤੇ ਉਸ ਤੋਂ ਬਾਅਦ ਸਵਾਲ ਵੀ ਉੱਠੇ ਕਿ ਲੋਕਾਂ ਨੇ ਇਹ ਕੀ ਕਰ ਦਿੱਤਾ ਹੈਗਾ। ਪਰ ਇਸ ਕਰਕੇ ਤੁਹਾਡੀ ਰਾਏ ਜ਼ਰੂਰ ਲਵਾਂਗਾ ਕਿ ਇਸ ਵਾਰ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਆ ਰਹੀ ਹੈ ਉਸ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਚੋਣ ਦਾ ਨਤੀਜਾ ਜਿਹੜਾ ਉਹ ਕੀ ਕੁਝ ਜਿਹੜਾ ਉਹ ਰਹਿਣ ਵਾਲਾ? ਸਾਡੇ ਨਾਲ ਇਸ ਵੇਲੇ ਫੋਨ ਕਾਲਰ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸ ਦਿਓ ਤੇ ਇਹ ਵੀ ਦੱਸ ਦਿਓ ਕਿੱਥੋਂ ਗੱਲ ਕਰ ਰਹੇ ਹੋ।
ਹਾਂਜੀ, ਮੈਂ ਲਖਵੀਰ ਸਿੰਘ ਕੋਟਲਾ, ਫਤਿਹਗੜ੍ਹ ਸਾਹਿਬ।
ਜੀ ਆ ਲਖਬੀਰ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਉੱਤੇ?
ਹਾਂਜੀ, ਇਹ ਜਿਹੜਾ ਰਾਜਾ ਵੜਿੰਗ ਕਹਿੰਦਾ ਵੀ ਸ਼ਹਾਦਤਾਂ ਦਿੱਤੀਆਂ ਕਾਂਗਰਸ ਨੇ,
ਜੀ।
ਸ਼ਹਾਦਤਾਂ ਤਾਂ ਇਹਨਾਂ ਨੇ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ ਕਾਂਗਰਸ ਵਾਲਿਆਂ ਨੇ ਤਾਂ।
ਹੂੰ
ਇਹਨਾਂ ਤਾਂ ਸ਼ਹਾਦਤਾਂ ਧੱਕੇ ਨਾਲ ਲਈਆਂ ਨੇ, ਨੌਜਵਾਨ ਨੌਜਵਾਨ ਬਰਾਤਾਂ ਨਹੀਂ ਚੜ੍ਹੀਆਂ ਪੰਜਾਬ ਦੇ ਵਿੱਚੋਂ, ਉਸ ਏਰੀਏ ਚੋਂ।
ਹੂੰ ਹੂੰ
ਇਹ ਪਤਾ ਨਹੀਂ ਇਹ ਇੰਦਰਾ ਗਾਂਧੀ ਨੂੰ ਕਿਵੇਂ ਮਾਂ ਕਹਿ ਰਿਹਾ ਹੈ, ਤੇ ਜਿਹੜੀ ਮਾਂ ਨੇ ਸਾਡਾ ਅਕਾਲ ਤਖਤ ਸਾਹਿਬ ਢਾਹ ਤਾ, ਹਾਂਜੀ, ਇਹ ਅਨੇਕਾਂ ਗੁਰਦੁਆਰਾ ਸਾਹਿਬਾਂ ਤੇ ਹਮਲਾ ਕਰਤਾ, ਇਹ ਪਤਾ ਨਹੀਂ ਇਹਦੀ ਮਾਂ ਹੋ ਸਕਦੀ ਹੈ, ਸਾਡੀ ਕਿਵੇਂ ਸਿੱਖਾਂ ਦੀ ਮਾਂ ਕਿਵੇਂ ਹੋ ਗਈ?
ਹੂੰ ਹੂੰ ਜੀ, ਜੀ।
ਹਾਂਜੀ, ਤੇ ਰਹੀ ਗੱਲ ਤਰਨਤਾਰਨ ਦੇ ਲੋਕਾਂ ਦੀ, ਹਲਕਾ ਤਰਨਤਾਰਨ ਤੋਂ, ਉਹ ਤਾਂ ਲੋਕਾਂ ਨੇ ਮਨ ਬਣਾ ਲਿਆ ਭਾਈ ਮਨਦੀਪ ਸਿੰਘ ਨੂੰ ਜਿਤਾਉਣ ਵਾਸਤੇ।
ਹੂੰ
ਹੁਣ ਮਾਰੀ ਜਾਣ ਛਾਲਾਂ ਜਿਹੜੇ ਮਾਰਨੀਆਂ, ਜੇ ਵੋਟ ਸਹੀ ਹੁੰਦੀ ਹੈ ਬਿਨਾਂ ਹੇਰਾਫੇਰੀ ਤੋਂ ਤਾਂ ਵੱਡੇ ਮਾਰਜਨ ਨਾਲ ਉਹਨਾਂ ਨੇ ਜਿੱਤਣਾ, ਕਿਉਂਕਿ ਪੰਥ ਪੰਜਾਬ ਬਦਲਾਅ ਵੀ ਦੇਖ ਲਿਆ।
ਠੀਕ ਹੈ। ਰਾਜਾ ਵੜਿੰਗ ਹੋਰਾਂ ਨੇ ਇੱਕ ਗੱਲ ਆਖੀ ਹੈ ਕਿ ਸਾਨੂੰ ਜਿਹੜਾ ਹੈ ਉਹ ਹਿੰਦੁਸਤਾਨ ਚਾਹੀਦਾ, ਖਾਲਿਸਤਾਨ ਨਹੀਂ ਚਾਹੀਦਾ ਸਾਨੂੰ। ਉਹਨਾਂ ਦਾ ਉਹਨਾਂ ਦਾ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਹਿੰਦੁਸਤਾਨ ਫਿਰ ਪਾਕਿਸਤਾਨ ਕਿਵੇਂ ਬਣ ਗਿਆ, ਬੰਗਲਾਦੇਸ਼ ਕਿਵੇਂ ਬਣ ਗਿਆ?
ਹੂੰ ਹੂੰ ਹੂੰ
ਘਰ 'ਚ ਘਰ 'ਚ ਜਦੋਂ ਘਰ 'ਚ ਆਪਾਂ ਜੁਦੇ ਹੋ ਜਾਂਦੇ ਬਾਪ ਨਾਲੋਂ, ਉਹ ਕੀ ਹੁੰਨੇ ਫਿਰ ਇਕੱਠੇ ਕਰ ਦੇਣ ਸਾਰਿਆਂ ਨੂੰ।
ਹੂੰ ਹੂੰ
ਹਾਂਜੀ, ਜੇ ਕੋਈ ਮੰਗ ਉੱਠੀ ਹੈ ਤਾਂ ਉਹ ਤਾਂ ਇੱਕ ਦਿਨ ਬਣ ਕੇ ਰਹਿਣਾ, ਅੱਜ ਨਹੀਂ ਤਾਂ ਕੱਲ੍ਹ। ਇਹਦੇ ਰਾਜਾ ਵੜਿੰਗ ਨਾਲ ਥੋੜ੍ਹੀ ਵੀ ਰਾਜਾ ਵੜਿੰਗ ਦੇ ਆਸਰੇ ਥੋੜ੍ਹੀ ਦੁਨੀਆ ਚੱਲਦੀ ਹੈ। ਬੜੇ ਆਏ, ਬੜੇ ਰਾਜੇ ਆਏ, ਬੜੇ ਗਏ, ਹੈਨਾ। ਇੱਥੇ ਤਾਂ ਦੁਨੀਆ ਇਹ ਤਾਂ ਚੱਲੀ ਜਾਣੀ ਹੈ। ਇਹ ਏਦਾਂ ਨਹੀਂ ਹੁੰਦਾ ਹੁੰਦਾ, ਜਿਹੜੀ ਚੀਜ਼ ਦੀ ਨੀਂਹ ਰੱਖੀ ਗਈ ਉਹ ਨਹੀਂ ਕਦੇ ਰੁਕਦੀ ਹੁੰਦੀ।
ਠੀਕ ਹੈ, ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ। ਤਾਂ ਸਾਡੇ ਨਾਲ ਇਸ ਵੇਲੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਮ ਸਿੰਘ ਖਾਰਾ ਜੀ ਵੀ ਜੁੜ ਚੁੱਕੇ ਨੇ। ਖਾਰਾ ਸਾਹਿਬ, ਤੁਹਾਡੇ ਤੋਂ ਵੀ ਜਾਨਣਾ ਚਾਹਾਂਗੇ, ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਇੱਕ ਵਾਰ ਮੁੜ ਸਿਆਸਤ ਜਿਹੜੀ ਆ ਉਹ ਗਰਮਾ ਗਈ ਹੈ। ਬਹੁਤ ਸਾਰੇ ਸਿਆਸਤਦਾਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਉੱਤੇ ਬੜੇ ਤਿੱਖੇ ਸ਼ਬਦੀ ਵਾਰ ਜਿਹੜੇ ਨੇ ਉਹ ਕੀਤੇ ਨੇ। ਰਾਜਾ ਵੜਿੰਗ ਹੋਰਾਂ ਨੇ ਆਖਿਆ ਹੈ ਕਿ ਸਾਨੂੰ ਤਾਂ ਹਿੰਦੁਸਤਾਨ ਚਾਹੀਦਾ, ਖਾਲਿਸਤਾਨ ਜਿਹੜਾ ਉਹ ਨਹੀਂ ਚਾਹੀਦਾ। ਇੱਥੋਂ ਤੱਕ ਕਿ ਅਵਤਾਰ ਸਿੰਘ ਦੇ ਖੰਡਾ ਹੋਰਾਂ ਦੀ ਮਾਤਾ ਨੇ ਬੜੇ ਗੰਭੀਰ ਇਲਜ਼ਾਮ ਜਿਹੜੇ ਨੇ ਉਹ ਲਾ ਦਿੱਤੇ ਨੇ। ਉਹਨਾਂ ਨੇ ਆਖਿਆ ਕਿ ਦੀਪ ਸਿੱਧੂ ਤੇ ਅਵਤਾਰ ਸਿੰਘ ਇੱਕ ਸਾਜ਼ਿਸ਼ ਦਾ ਸ਼ਿਕਾਰ ਹੋਏ ਨੇ ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਅੰਮ੍ਰਿਤਪਾਲ ਹੈ ਉਹ ਬਾਹਰੋਂ ਦੀ ਬੰਦਾ ਜਿਹੜਾ ਹੈ ਸਿਆਸਤਦਾਨਾਂ ਦੇ ਵੱਲੋਂ ਜਾਂ ਕਿਸੇ ਇੱਕ ਸਾਜ਼ਿਸ਼ ਦੇ ਤਹਿਤ ਇੱਥੇ ਭੇਜਿਆ ਗਿਆ ਹੈਗਾ ਪੰਜਾਬ ਦੇ ਵਿੱਚ। ਆ ਕਿਵੇਂ ਦੇਖਦੇ ਹੋ ਇਹਨਾਂ ਇਲਜ਼ਾਮਾਂ ਨੂੰ? ਜੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਉਹ ਵੀ ਬੜੇ ਤਿੱਖੇ ਸ਼ਬਦੀ ਵਾਰ ਕਰ ਰਹੇ ਨੇ, ਰਵਨੀਤ ਸਿੰਘ ਬਿੱਟੂ ਬੜੇ ਤਿੱਖੇ ਸ਼ਬਦੀ ਵਾਰ ਜਿਹੜੇ ਨੇ ਉਹ ਕਰ ਰਹੇ ਨੇ। ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਸਿਆਸੀ ਅਖਾੜਾ ਪੂਰਾ ਭਖਿਆ ਨਜ਼ਰ ਆ ਰਿਹਾ, ਪਰ ਨਿਸ਼ਾਨੇ ਉੱਤੇ ਅੰਮ੍ਰਿਤਪਾਲ ਨੇ।
ਦੇਖੋ ਜੀ, ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਸਿਆਸਤਦਾਨਾਂ ਦਾ ਇਹ ਡਰ ਜਿਹੜਾ ਇੱਕ ਝਲਕ ਰਿਹਾ ਉਹਨਾਂ ਦੀਆਂ ਗੱਲਾਂ ਦੇ ਵਿੱਚੋਂ। ਤੁਸੀਂ ਦੇਖੋ, ਇੱਕ ਮੈਂਬਰ ਆਫ ਪਾਰਲੀਮੈਂਟ ਨੇ, ਪੰਜਾਬ ਵਾਸੀਆਂ ਨੇ ਉਹਨਾਂ ਨੂੰ ਸਭ ਤੋਂ ਵੱਧ ਵੋਟਾਂ ਦੇ ਨਾਲ, ਇੱਥੋਂ ਤੱਕ ਕਿ ਜਿਹੜੇ ਫਾਰਮਰ ਚੀਫ ਮਿਨਿਸਟਰ ਵੀ ਰਹੇ ਨੇ ਪੰਜਾਬ ਦੇ, ਉਹ ਵੀ ਉਹਨਾਂ ਦਾ ਵੋਟਾਂ 'ਚ ਮੁਕਾਬਲਾ ਨਹੀਂ ਕਰ ਸਕੇ ਮਾਰਜਨ ਦੇ ਵਿੱਚ, ਤੇ ਹਾਈਐਸਟ ਮਾਰਜਨ ਨਾਲ ਉਹਨਾਂ ਨੂੰ ਜਿਤਾਇਆ ਹੈ। ਜੇਲ੍ਹ ਦੇ ਵਿੱਚ ਕੋਈ ਸ਼ਖਸ ਬੈਠਾ ਹੈ, ਪਰ ਤਾਂ ਵੀ ਦੇਖੋ ਉਹ ਉਸਦੇ ਹਲਕਿਆਂ ਦੇ ਵਿੱਚ ਉਸਦੇ ਨਾਂ ਤੋਂ ਹੀ ਜਿੰਨੇ ਬਾਹਰ ਸਾਰੇ ਸਿਆਸਤਦਾਨ ਨੇ, ਮੇਨ ਸਟ੍ਰੀਮ ਨੈਸ਼ਨਲ ਮੀਡੀਆ ਪਾਰਟੀਆਂ ਨੇ, ਨੈਸ਼ਨਲ ਲੈਵਲ ਦੀਆਂ ਪਾਰਟੀਆਂ ਨੇ, ਉਹ ਵੀ ਇੰਨੀਆਂ ਡਰ ਰਹੀਆਂ ਨੇ, ਤਾਂ ਮਤਲਬ ਉਸ ਬੰਦੇ 'ਚ ਕੋਈ ਨਾ ਕੋਈ ਤਾਂ ਗੱਲ ਹੈ। ਕੋਈ ਤਾਂ ਲੋਕ ਉਸਦੇ ਮਗਰ ਕਿੰਨੇ ਲੱਖਾਂ ਨੌਜਵਾਨ ਤੁਰਦੇ ਨੇ, ਉਸ ਨੂੰ ਆਦਰਸ਼ ਮੰਨਦੇ ਨੇ। ਇਹੀ ਇਹਨਾਂ ਦਾ ਜਿਹੜਾ ਡਰ ਹੈ ਇਹਨਾਂ ਦੀਆਂ ਗੱਲਾਂ ਦੇ ਵਿੱਚੋਂ ਝਲਕਦਾ ਹੈ, ਇਹਨਾਂ ਲੀਡਰਾਂ ਦੀਆਂ ਗੱਲਾਂ ਦੇ ਵਿੱਚੋਂ। ਕਿਉਂਕਿ ਦੇਖੋ ਇਹ ਇਹ ਸਾਰੇ ਬੰਦੇ ਇਹਨਾਂ ਦਾ ਕੋਈ ਕਿੰਨੇ ਜ਼ਿਆਦਾ ਦਲ ਬਦਲੂ ਨੇ, ਕੁਝ ਕੁ ਦਿੱਲੀ ਦੇ ਲੀਡਰਾਂ ਦੇ ਚਮਚੇ ਨੇ, ਚਮਚੀ ਮਾਰ ਮਾਰ ਕੇ ਪ੍ਰਧਾਨਗੀਆਂ ਤੇ ਆ ਗਏ ਨੇ। ਕੋਈ ਉਹਨਾਂ ਨੂੰ ਪੰਜਾਬ ਦੇ ਇਤਿਹਾਸ ਦਾ ਨਹੀਂ ਪਤਾ, ਕੋਈ ਹੋਰ ਨਹੀਂ ਪਤਾ। ਤੁਸੀਂ ਦੇਖੋ ਜੇ ਆਪਾਂ ਗੱਲ ਕਰੀਏ ਅੱਤਵਾਦ ਦੀ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਅੱਤਵਾਦੀ ਸੰਗਠਨ ਕਿਹੜਾ ਸੀ? ਉਹ ਤਾਂ ਇੰਡੀਅਨ ਨੈਸ਼ਨਲ ਕਾਂਗਰਸ। ਉੱਨੀ ਸੌ ਚੁਰਾਸੀ ਤੋਂ ਬਾਅਦ, ਉਸ ਤੋਂ ਪਹਿਲਾਂ ਇੰਦਰਾ ਗਾਂਧੀ ਨੇ ਕਿਵੇਂ ਟੈਂਕਾਂ ਤੋਪਾਂ ਦੇ ਨਾਲ ਹਰਮੰਦਰ ਸਾਹਿਬ ਤੇ ਅਟੈਕ ਕੀਤਾ, ਜਿਵੇਂ ਉਸ ਸਮੇਂ ਜੋ ਅਬਦਾਲੀ ਦਾ ਅੱਤਵਾਦ ਸੀ ਤੇ ਜੋ ਕਾਂਗਰਸ ਦਾ ਅੱਤਵਾਦ ਉਸ ਤੋਂ ਘੱਟ ਨਹੀਂ ਸੀ ਅਬਦਾਲੀ ਨਾਲੋਂ, ਜਿਵੇਂ ਅਬਦਾਲੀ ਨੇ ਵੀ ਜੋ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਸੀ। ਇਹਨਾਂ ਦੇ ਅਗਲੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੇ ਉਸ ਤੋਂ ਬਾਅਦ ਸਿੱਖਾਂ ਦੇ ਗਲਾਂ ਟਾਇਰ ਪਾਏ। ਉਹਨੇ ਗੱਲ ਆਖੀ ਵੀ ਜਦੋਂ ਕੋਈ ਬੜਾ ਪੇੜ ਗਿਰਦਾ ਹੈ ਤਾਂ ਜ਼ਮੀਨ ਜ਼ਰੂਰ ਹਿਲਦੀ ਹੁੰਦੀ ਹੈ। ਤਾਂ ਦੇਖੋ ਇਹਨਾਂ ਦੇ ਜਦੋਂ ਪ੍ਰਧਾਨ ਮੰਤਰੀ, ਇੱਕ ਪ੍ਰਧਾਨ ਮੰਤਰੀ ਦਾ ਜੋ ਆਪਾਂ ਇਹਨਾਂ ਦੇ ਜਦੋਂ ਮੁੱਢ ਤੋਂ ਜਿਹਨੇ ਸਰਕਾਰ ਬਣੀ ਹੈ ਨਹਿਰੂ ਹੋਰਾਂ ਦੀ ਪੂਰੀ, ਉਦੋਂ ਇਹਨਾਂ ਨੇ ਕਿਹਾ ਸੀ ਸਿੱਖ ਤਾਂ ਜਰਾਇਮ ਪੇਸ਼ਾ ਕੌਮ ਹੈ, ਉਦੋਂ ਤੋਂ ਧੱਕਾ ਕਰਦੇ ਆਏ ਨੇ। ਉੱਨੀ ਸੌ ਛਿਆਹਠ ਦੇ ਵਿੱਚ ਕਿੰਨੀਆਂ ਸ਼ਹੀਦੀਆਂ ਕੁਰਬਾਨੀਆਂ ਦੇ ਕੇ ਅਸੀਂ ਪੰਜਾਬੀ ਸੂਬਾ ਲਿਆ। ਕਾਂਗਰਸ ਕਦੇ ਪੰਜਾਬੀ ਸੂਬਾ ਨਹੀਂ ਬਣਨ ਦੇਣਾ ਚਾਹੁੰਦੀ ਸੀ।
ਠੀਕ ਹੈ ਇਮਾਨ ਸਿੰਘ ਜੀ, ਸਵਾਲ ਇਹ ਵੀ ਹੈਗਾ ਕਿ ਜਿਹੜੇ ਸਿਆਸਤਦਾਨ ਹੁੰਦੇ ਨੇ, ਪਰਪੱਕ ਸਿਆਸਤਦਾਨ, ਉਹ ਆਪਣੇ ਸਿਧਾਂਤਾਂ ਦੇ ਉੱਤੇ, ਆਪਣੇ ਬੋਲਾਂ ਦੇ ਉੱਤੇ ਅਡੋਲ ਰਹਿੰਦੇ ਹੁੰਦੇ ਨੇ, ਉਹ ਡੋਲਦੇ ਨਹੀਂ ਕਦੇ। ਪਰ ਇੱਥੇ ਸਵਾਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਸ਼ੁਰੂਆਤੀ ਜਦੋਂ ਸਰਗਰਮ ਹੋਏ ਸੀਗੇ ਉਸ ਵੇਲੇ ਉਹ ਗੱਲ ਆਖਦੇ ਸੀ ਕਿ ਮੈਂ ਭਾਰਤ ਨੂੰ ਨਹੀਂ ਮੰਨਦਾ। ਉਹ ਕਹਿੰਦੇ ਮੈਂ ਤਾਂ ਇੱਥੇ ਜਿਹੜਾ ਮੇਰੇ ਕੋਲ ਪਾਸਪੋਰਟ ਹੈਗਾ ਮੈਂ ਤਾਂ ਉਸ ਨੂੰ ਵੀ ਨਹੀਂ ਮੰਨਦਾ, ਇਹ ਸਿਰਫ ਇੱਕ ਯਾਤਰਾ ਦਸਤਾਵੇਜ਼ ਹੈ, ਮੈਂ ਇਸ ਨਾਲ ਭਾਰਤੀ ਨਹੀਂ ਬਣ ਜਾਂਦਾ। ਪਰ ਬਾਅਦ ਦੇ ਵਿੱਚ ਉਹੀ ਅੰਮ੍ਰਿਤਪਾਲ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣ ਦੀ ਸਹੁੰ ਜਦੋਂ ਖਾਂਦੇ ਨੇ, ਉਹ ਇਸੇ ਸਿਸਟਮ ਨੂੰ ਅਪਣਾ ਲੈਂਦੇ ਨੇ, ਉਸੇ ਸਿਸਟਮ ਦੇ ਵਿੱਚ ਆ ਜਾਂਦੇ ਨੇ। ਅੱਜ ਉਸੇ ਸਿਸਟਮ ਦੇ ਤਹਿਤ ਉਹਨਾਂ ਦੀ ਪਾਰਟੀ ਜਿਹੜੀ ਹੈ ਉਹ ਚੋਣਾਂ ਵੀ ਲੜ ਰਹੀ ਹੈ। ਤਰਨਤਾਰਨ ਦੇ ਵਿੱਚ ਹੁਣ ਜ਼ਿਮਨੀ ਚੋਣ ਲੜਨ ਦਾ ਐਲਾਨ ਕੀਤਾ, ਉੱਥੇ ਉਮੀਦਵਾਰ ਜਿਹੜਾ ਉਹ ਐਲਾਨਿਆ ਗਿਆ। ਫਿਰ ਕਿਵੇਂ ਦੇਖਿਆ ਜਾਵੇ, ਲੋਕ ਕਿਵੇਂ ਭਰੋਸਾ ਕਰਨਗੇ? ਇੱਕ ਪਾਸੇ ਤੁਸੀਂ ਉਸ ਸਿਸਟਮ ਨੂੰ ਮੰਨਦੇ ਨਹੀਂ ਤੇ ਦੂਜੇ ਪਾਸੇ ਤੁਸੀਂ ਭਾਰਤ ਦੀ ਏਕਤਾ ਤੇ ਅਖੰਡਤਾ ਦੀ ਸਹੁੰ ਵੀ ਚੁੱਕਦੇ ਹੋ।
ਨਹੀਂ ਦੇਖੋ ਜੀ, ਜੋ ਸਰਦਾਰ ਸਾਹਿਬ ਗੱਲ ਏਦਾਂ, ਸਿਸਟਮ ਨੂੰ ਮੰਨਣਾ ਮੰਨਣਾ ਹੁੰਦਾ ਮਾਨਤਾ ਦੇਣਾ, ਮਾਨਤਾ ਹੁੰਦਾ ਰਿਸਪੈਕਟ ਕਰਨਾ। ਹੁਣ ਦੇਖੋ ਜਿਹੜੇ ਜਿਹੜੇ ਸਿਸਟਮ ਦੇ ਤਹਿਤ ਸਿੱਖਾਂ ਦੇ ਗਲਾਂ ਦੇ ਵਿੱਚ ਅਕਤੂਬਰ ਦਾ ਮਹੀਨਾ ਚੱਲ ਰਿਹਾ, ਅਗਲਾ ਮਹੀਨਾ ਨਵੰਬਰ ਦਾ ਆਉਣ ਵਾਲਾ ਹੈ, ਤੇ ਉਹਦੇ ਗਲਾਂ 'ਚ ਟਾਇਰ ਪਏ ਹੋਣ, ਦਿੱਲੀ ਦੇ ਵਿੱਚ ਵਿਧਵਾ ਕਲੋਨੀਆਂ ਬਣੀਆਂ ਹੋਣ, ਤੇ ਇਹ ਤੁਸੀਂ ਲਾ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੋਲੀਆਂ ਮਾਰੀਆਂ ਗਈਆਂ ਹੋਣ, ਜਦੋਂ ਆ ਮੇਰੇ ਹਿਸਾਬ ਨਾਲ ਦੋ ਨਵੰਬਰ ਦੇ ਪਹਿਲੇ ਹਫ਼ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਅੱਗ ਲਾਈ ਗਈ ਸੀ ਦਿੱਲੀ ਦੇ ਵਿੱਚ, ਤਾਂ ਉਸ ਸਿਸਟਮ ਨੂੰ ਬੰਦਾ ਅੱਜ ਇੰਨੇ ਸਾਲ ਹੋ ਚੁੱਕੇ ਨੇ, ਤੁਸੀਂ ਲਾ ਲਓ ਘੱਟੋ ਘੱਟ ਵੀ ਤੀਹ ਸਾਲ ਚਾਲੀ ਸਾਲ ਹੋ ਚੁੱਕੇ ਨੇ, ਕੋਈ ਇਨਸਾਫ ਨਹੀਂ। ਉਹੀ ਕਾਂਗਰਸ ਦੇ ਲੀਡਰ ਨੇ, ਉਹੀ ਸੱਜਣ ਕੁਮਾਰ ਹੈ, ਉਹੀ ਬਾਕੀ ਸਾਰੇ ਨੇ।
ਤੇ ਕੋਈ ਇਨਸਾਫ ਦੀ ਕੋਈ ਉਮੀਦ ਨਹੀਂ ਚਾਲੀ ਪੰਤਾਲੀ ਸਾਲਾਂ ਦੇ ਵਿੱਚ, ਤਾਂ ਉੱਥੇ ਮਾਨਤਾ ਕਿਸ ਚੀਜ਼ ਦੀ, ਰਿਸਪੈਕਟ ਕਿਸ ਚੀਜ਼? ਪਰ ਦੇਖੋ ਹੁਣ ਆਪਾਂ ਜੇ ਸਿਸਟਮ ਦੇ ਅਧੀਨ ਤਾਂ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਉਦੋਂ ਅਠਾਰਵੀਂ ਸਦੀ ਦੇ ਸਿੰਘ ਸੀ, ਕਿ ਉਹਨਾਂ ਦਾ ਕੋਈ ਤੁਸੀਂ ਕਹਿਣਾ ਚਾਹੁੰਦੇ ਕੋਈ ਸਟੈਂਡ ਨਹੀਂ ਸੀ? ਉਦੋਂ ਵੀ ਜੋ ਨਵਾਬੀ ਕਬੂਲੀ ਗਈ ਸੀ, ਪਾਤਸ਼ਾਹੀ ਦਾਅਵਾ ਤਾਂ ਉਦੋਂ ਵੀ ਸਿੱਖ ਕੌਮ ਦਾ ਸੀ ਨਾ ਜੀ, ਵੀ ਜਦੋਂ ਮਿਸਲਾਂ ਬਣੀਆਂ ਸੀ ਵੀ ਹੰਨੇ ਹੰਨੇ ਪਾਤਸ਼ਾਹੀ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ੀ ਹੈ, ਪਰ ਉਦੋਂ ਤਾਂ ਜਿਹੜੀਆਂ ਮਿਸਲਾਂ ਸਨ ਤੇ ਮਿਸਲਾਂ ਵੀ ਜੋ ਨਵਾਬੀ ਕਬੂਲੀ ਸੀ ਮੁਗਲਾਂ ਤੋਂ, ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ, ਕੋਈ ਸਟੈਂਡ ਵਾਲੀ ਗੱਲ ਨਹੀਂ ਹੁੰਦੀ। ਦੇਖੋ ਅਸੀਂ ਪਹਿਲਾਂ ਤਾਂ ਪਾਰਟੀ ਇੱਕ ਸਮਾਜਿਕ ਲਹਿਰ ਦੇ ਨਾਲ ਚੱਲੀ ਸੀ, ਹੁਣ ਵੀ ਸਾਡਾ ਮੇਨ ਏਮ ਕੀ ਹੈ? ਡਰੱਗ ਡੀ ਐਡਿਕਸ਼ਨ, ਨਸ਼ਾ ਮੁਕਤੀ ਦਾ ਮੇਨ ਏਮ ਹੈ। ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ਾ ਮੁਕਤੀ ਦੀ ਲਹਿਰ ਚਲਾਈ, ਕਿੰਨੇ ਨੌਜਵਾਨਾਂ ਨੇ ਨਸ਼ਾ ਤਿਆਗਿਆ, ਅੰਮ੍ਰਿਤ ਛਕਿਆ। ਤੁਸੀਂ ਦੇਖੋ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਹੈ, ਇੱਕ ਨੌਜਵਾਨ ਹੈਗਾ ਜਿਸ ਦਾ ਪਹਿਲਾ ਨਾਮ ਸ਼ਿਵ ਕੁਮਾਰ ਸ਼ਰਮਾ ਸੀ, ਉਸ ਦਾ ਪਿੰਡ ਸਿੰਘਾਂ ਵਾਲਾ ਹੈ, ਜ਼ਿਲ੍ਹਾ ਮੋਗੇ ਦੇ ਵਿੱਚ। ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਪਰਕ ਚ ਆਇਆ, ਉਸਨੇ ਆਪਦਾ ਨਾਮ ਭਾਈ ਅਜੇਪਾਲ ਸਿੰਘ ਖਾਲਸਾ ਰੱਖਿਆ। ਇੱਥੇ ਦੇਖੋ ਅਜੀਤ ਅਖਬਾਰ ਦੀ ਇੱਕ ਖਬਰ ਹੈ ਵੀ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਉਸਨੂੰ ਜੋ ਸਬ ਇੰਸਪੈਕਟਰ ਅਮਨਦੀਪ ਸਿੰਘ ਹੈ ਚਿੜਕ ਥਾਣੇ ਤੋਂ, ਉਸ ਨੂੰ ਉਸ ਨੂੰ ਕਰੇ।
ਠੀਕ ਹੈ ਖਾਰਾ ਸਾਹਿਬ, ਪਰ ਇੱਥੇ ਠੀਕ ਹੈ ਖਾਰਾ ਸਾਹਿਬ, ਠੀਕ ਹੈ, ਨਾਮ ਉਹਨਾਂ ਨੇ ਰੱਖਿਆ, ਉਹਨਾਂ ਨੇ ਨਸ਼ਾ ਵੀ ਛੁਡਵਾਇਆ, ਪਰ ਉਹਨਾਂ ਦੇ ਭਰਾ ਦੇ ਉੱਤੇ ਵੀ ਗੰਭੀਰ ਇਲਜ਼ਾਮ ਜਿਹੜੇ ਨੇ ਉਹ ਲੱਗੇ ਨਸ਼ਿਆਂ ਨੂੰ ਲੈ ਕੇ।
ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਤਾਂ ਸੁਣੋ,
ਲੋਕ ਕਾਫੀ ਕਨਫਿਊਜ਼ਡ ਜਿਹੜੇ ਹੋ ਗਏ।
ਨਹੀਂ ਮੇਰੀ ਮੇਰੀ ਗੱਲ ਤਾਂ ਦੇਖੋ, ਤੁਸੀਂ ਇਨਵਾਈਟ ਕਰਦੇ ਹੋ ਜੇ, ਦੇਖੋ ਮੈਂ ਮੈਂ ਕੋਈ ਕਿਸੇ ਤੇ ਤੰਜ ਨਹੀਂ ਕੱਸ ਰਿਹਾ ਸੀ, ਮੈਂ ਗੱਲ ਸੁਣਾ ਰਿਹਾ ਸੀ ਤੁਹਾਨੂੰ।
ਹੂੰ ਹੂੰ
ਜੇ ਤੁਸੀਂ ਇਨਵਾਈਟ ਕਰਦੇ ਹੋ ਤਾਂ ਗੱਲ ਵੀ ਸੁਣਿਆ ਕਰੋ। ਤਾਂ ਸਬ ਇੰਸਪੈਕਟਰ ਅਮਨਦੀਪ ਸਿੰਘ ਨੇ ਘਰੇ ਨਜ਼ਰਬੰਦ ਕੀਤਾ ਸੀ।
ਨਹੀਂ, ਠੀਕ ਹੈ ਤੁਹਾਡੀ ਗੱਲ, ਮੈਂ ਮੈਂ ਮੰਨਦਾ ਇਸ ਚੀਜ਼ ਨੂੰ, ਠੀਕ ਹੈ।
ਅੱਜ ਉਸ ਨੌਜਵਾਨ ਨੂੰ ਅਜਨਾਲਾ ਕੇਸ ਦੇ ਵਿੱਚ, ਉਹ ਕਦੇ ਅਜਨਾਲੇ ਗਿਆ ਵੀ ਨਹੀਂ, ਢਾਈ ਸਾਲ ਹੋ ਚੁੱਕੇ ਨੇ ਉਸ ਨੂੰ ਜੇਲ੍ਹ ਦੇ ਵਿੱਚ।
ਹੂੰ ਹੂੰ
ਉਸ ਦਾ ਕਸੂਰ ਕੀ ਹੈ ਕਿ ਉਹਨੇ ਅੰਮ੍ਰਿਤ ਛਕਿਆ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਟੱਚ ਵਿੱਚ ਆਇਆ। ਤਾਂ ਇਸ ਹੱਦ ਤੱਕ ਜਿਹੜੀਆਂ ਇਹ ਸਰਕਾਰਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਗਰਕ ਹੋ ਚੁੱਕੀ ਹੈ, ਡਿੱਗ ਚੁੱਕੀ ਹੈ ਵੀ ਕੋਈ ਮਨੁੱਖੀ ਅਧਿਕਾਰ ਨਹੀਂ ਇਹਦੇ ਅੱਗੇ, ਕੋਈ ਕੁਝ ਨਹੀਂ ਜੀ, ਤੇ ਧੱਕੇਸ਼ਾਹੀ ਹੈ ਬਸ। ਇਹ ਇਹਨਾਂ ਨੂੰ ਇੱਕ ਜੈਲਸੀ ਹੈ, ਈਰਖਾ ਵੀ ਹਾਂ ਆਮ ਪਰਿਵਾਰਾਂ ਦੇ ਨੌਜਵਾਨ ਕਿਵੇਂ ਅੱਗੇ ਆ ਗਏ ਤੇ ਕਿਵੇਂ ਹੁਣੇ ਪੰਜਾਬ ਦੀ ਵਾਗਡੋਰ ਸਾਂਭਣ ਵਾਲੇ ਬਣ ਚੁੱਕੇ।
ਠੀਕ ਹੈ ਖਾਰਾ ਸਾਹਿਬ, ਸਵਾਲ ਤਾਂ ਇਹੀ ਹੈਗਾ ਨਾ, ਜਦੋਂ ਤੁਸੀਂ ਇਸ ਸਿਸਟਮ ਨੂੰ ਅਪਣਾਉਣਾ ਸੀ ਤਾਂ ਤੁਸੀਂ ਪਹਿਲਾਂ ਹੀ ਉਸ ਟਰੈਕ ਦੇ ਉੱਤੇ ਚੱਲ ਲੈਂਦੇ, ਪਰ ਪਹਿਲਾਂ ਜਿਹੜੀ ਉਹਨਾਂ ਦੀ ਸਟੇਟਮੈਂਟਾਂ ਸੀਗੀਆਂ ਉਹ ਕੁਝ ਹੋਰ ਸੀ ਤੇ ਹੁਣ ਕੁਝ ਹੋਰ ਹੈਗੀਆਂ ਨੇ। ਹੁਣ ਤੁਸੀਂ ਇੱਕ ਸਿਸਟਮ ਦੇ ਵਿੱਚ ਇੱਕ ਸਿਸਟਮ ਦੇ ਮੁਤਾਬਕ ਚੱਲ ਰਹੇ ਹੋ, ਲੋਕਤੰਤਰ ਨੂੰ ਅਪਣਾ ਕੇ ਤੁਸੀਂ ਉਸ ਪ੍ਰਕਿਰਿਆ ਦੇ ਅਕੋਰਡਿੰਗ ਜਿਹੜੀਆਂ ਚੋਣਾਂ ਹੈਗੀਆਂ ਉਹ ਤੁਸੀਂ ਲੜ ਰਹੇ ਹੋ, ਤੇ ਜਦੋਂ ਉਸੇ ਆਪਾਂ ਸੰਵਿਧਾਨ ਦੀ ਸਹੁੰ ਵੀ ਖਾਣੀ ਹੈ ਜਿਸ ਦੇ ਅਧੀਨ ਅਸੀਂ ਚੋਣਾਂ ਜਿਹੜੀਆਂ ਨੇ ਉਹ ਲੜਦੇ ਪਏ ਹਾਂ। ਅੱਜ ਸਿਆਸੀ ਪਾਰਟੀਆਂ ਇਸੇ ਕਰਕੇ ਭਾਰੂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਭਾਈ ਅੰਮ੍ਰਿਤਪਾਲ ਦੇ ਉੱਤੇ। ਮੈਂ ਤੁਹਾਡੇ ਤੋਂ ਜਾਨਣਾ ਚਾਹੁੰਦਾ ਕਿ ਹੁਣ ਕੀ ਆਪਾਂ ਇਹ ਮੰਨ ਸਕਦੇ ਹਾਂ ਕਿ ਹੁਣ ਪੂਰੀ ਤਰ੍ਹਾਂ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਤੇ ਉਹਨਾਂ ਦੀ ਪਾਰਟੀ ਨੇ ਇਹ ਸਿਸਟਮ ਜਿਹੜਾ ਹੈਗਾ ਲੋਕਤੰਤਰ ਦਾ ਅਪਣਾ ਲਿਆ?
ਸਰ ਇਹ ਇਹ ਤੁਹਾਡਾ ਉਹੀ ਮੀਡੀਆ ਹੈ, ਜੇ ਸਿਸਟਮ 'ਚ ਨਾ ਚੱਲੀਏ ਤਾਂ ਆਂਹਦੇ ਸਿਸਟਮ 'ਚ ਕਿਉਂ ਨਹੀਂ ਚੱਲਦੇ, ਜੇ ਸਿਸਟਮ 'ਚ ਚੱਲ ਪਈਏ ਤਾਂ ਫਿਰ ਆਣੇ ਸਿਸਟਮ 'ਚ ਕਿਉਂ ਚੱਲਦੇ ਹੋ।
ਨਹੀਂ ਨਹੀਂ, ਸਵਾਲ ਤੁਹਾਨੂੰ ਹੈਗਾ ਕਿ ਤੁਸੀਂ ਅਪਣਾ ਲਿਆ, ਮਤਲਬ ਤੁਹਾਡਾ ਏਜੰਡਾ ਕੀ ਹੋਏਗਾ?
ਦੇਖੋ ਨਹੀਂ ਨਹੀਂ ਦੇਖੋ ਨਹੀਂ ਦੇਖੋ ਨਹੀਂ ਨਹੀਂ ਦੇਖੋ
ਲੋਕਾਂ ਕੋਲੋਂ ਜੇ ਤੁਸੀਂ ਵੋਟ ਲੈਣ ਜਾਓਗੇ ਤੁਹਾਨੂੰ ਏਜੰਡਾ ਤਾਂ ਸਾਫ਼ ਕਰਨਾ ਪਏਗਾ ਨਾ।
ਇਹ ਏਜੰਡਾ ਏਜੰਡਾ ਸਾਡਾ ਸਭ ਤੋਂ ਵੱਡਾ ਏਜੰਡਾ ਜੋ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਖਾਲਸਾ ਵਹੀਰ ਚਲਾਈ ਸੀ, ਡਰੱਗ ਡੀ ਐਡਿਕਸ਼ਨ ਦਾ ਏਜੰਡਾ ਹੈ ਜੀ, ਜੋ ਪੰਜਾਬ ਦੇ ਵੱਧ ਖੁਦ ਮੁਖਤਿਆਰੀ ਲਈ ਜੋ ਪੰਜਾਬ ਦੇ ਯਤਨ ਕਰਨਾ, ਵੱਧ ਅਧਿਕਾਰਾਂ ਲਈ ਕਰਨਾ।
ਹੂੰ ਹੂੰ
ਸਾਡੀ ਰਾਜਧਾਨੀ ਹੈ ਚੰਡੀਗੜ੍ਹ, ਸਾਡੀ ਵਿਧਾਨ ਸਭਾ ਹੈ, ਸਾਡੇ ਪੰਜਾਬੀ ਬੋਲਦੇ ਸੂਬੇ ਨੇ, ਸਾਰਾ ਅਨੰਦਪੁਰ ਸਾਹਿਬ ਦਾ ਮਤਾ ਉਸ ਚੀਜ਼ ਦੇ ਉੱਪਰ ਖੜਾ ਹੈ।
ਜਿਹੜੀ ਖਾਲਿਸਤਾਨ ਦੀ ਖੁੱਲ੍ਹ ਕੇ ਹਮਾਇਤ ਜਿਹੜੀ ਪਹਿਲਾਂ ਕਰ ਰਹੇ ਸੀਗੇ, ਉਹ ਮਤਲਬ ਹੁਣ ਨਹੀਂ, ਹੁਣ ਖੁਦ ਮੁਖਤਿਆਰੀ ਦੀ ਗੱਲ ਕੀਤੀ ਜਾਏਗੀ ਮਤਲਬ।
ਤਾਂ ਦੇਖੋ ਜੋ ਅਸਲ ਨਹੀਂ, ਦੇਖੋ ਜੀ, ਕੋਈ ਮੇਰੀ ਗੱਲ ਸੁਣੋ ਤੁਸੀਂ ਇਸ ਚੀਜ਼ ਦੇ ਵਿੱਚ ਦੇਖੋ, ਸਾਡੀ ਜਿਹੜੀ ਪਾਰਟੀ ਦਾ ਤਖੱਲਸ ਕੀ ਹੈ, ਜੋ ਬਾਈ ਦੀਪ ਸਿੱਧੂ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਬਣਾਈ ਸੀ, ਉਸ ਦਾ ਤਖੱਲਸ ਹੈ, ਉਸ ਦਾ ਏਮ ਹੈ, ਮੋਟੋ ਹੈ ਹੰਨੇ ਹੰਨੇ ਪਾਤਸ਼ਾਹ।
ਹੂੰ ਹੂੰ
ਪਾਤਸ਼ਾਹੀ ਦਾਅਵਾ ਸਾਡੀ ਪਾਰਟੀ ਦਾ ਤਖੱਲਸ ਹੈ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਕੋਈ ਵੀ ਸਿੱਖ ਹੈ ਜਿਹੜਾ ਸਿੱਖ ਸਿਧਾਂਤਾਂ 'ਚ ਬਲੀਵ ਕਰਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਬਲੀਵ ਕਰਦਾ ਹੈ, ਉਹ ਸਿੱਖ ਕੌਮ ਦੀ ਪਾਤਸ਼ਾਹੀ ਦਾਅਵੇ ਤੋਂ ਕਦੇ ਮੁਨਕਰ ਹੋ ਹੀ ਨਹੀਂ ਸਕਦਾ ਜੀ। ਉਹ ਮੁਨਕਰ ਹੁੰਦਾ ਤਾਂ ਸਿੱਖ ਨਹੀਂ ਹੈਗਾ।
ਹੂੰ ਹੂੰ
ਜਾਂ ਤੁਸੀਂ ਮੁਨਕਰ ਹੋ ਸਕਦੇ ਹੋ ਜਾਂ ਕੋਈ ਹੋਰ ਮੁਨਕਰ ਹੋ ਸਕਦਾ ਜੇ, ਤਾਂ ਪਾਤਸ਼ਾਹੀ ਦਾਅਵੇ ਤੋਂ ਅਸੀਂ ਵੀ ਕੋਈ ਮੁਨਕਰ ਨਹੀਂ ਹੋ ਸਕਦੇ। ਸਾਡਾ ਤਾਂ ਤਖੱਲਸ ਪਾਤਸ਼ਾਹੀ ਦਾਅਵੇ ਦਾ। ਪਰ ਇੱਕ ਚੀਜ਼ ਜ਼ਰੂਰ ਹੈ ਵੀ ਹਰੇਕ ਚੀਜ਼ ਦਾ ਦੇਖੋ ਅਸੀਂ ਇੱਕ ਵਿਧੀ ਵਿਧਾਨ ਦੇ ਵਿੱਚ ਚੱਲ ਰਹੇ ਹਾਂ, ਤੇ ਮੇਰੇ ਹਿਸਾਬ ਦੇ ਨਾਲ ਜੇ ਕੋਈ ਬੰਦਾ ਵਿਧੀ ਵਿਧਾਨ ਚਾਹੁੰਦਾ ਹੈ ਤੇ ਆਪਦੀ ਕੌਮ ਦੀ ਗੱਲ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਹਰੇਕ ਨੂੰ ਸਪੋਰਟ ਕਰਨਾ ਚਾਹੀਦਾ, ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ ਹੈ, ਬਿਲਕੁਲ ਕਰਨਾ ਚਾਹੀਦਾ। ਖਾਰਾ ਸਾਹਿਬ, ਅੱਜ ਅਵਤਾਰ ਸਿੰਘ ਖੰਡਾ ਉਹਨਾਂ ਦੇ ਮਾਤਾ ਨੇ ਬਹੁਤ ਗੰਭੀਰ ਇਲਜ਼ਾਮ ਜਿਹੜੇ ਨੇ ਉਹ ਲਾ ਦਿੱਤੇ ਨੇ। ਲੋਕਾਂ ਦੇ ਵਿੱਚ ਫਿਰ ਇੱਕ ਵਾਰ ਟੈਨਸ਼ਨ, ਭੰਬਲ ਭੂਸਾ ਜ਼ਰੂਰ ਕ੍ਰੀਏਟ ਹੋ ਗਿਆ, ਚਿੰਤਾ ਵੀ ਹੋ ਗਈ ਹੋਣੀ ਉਹਨਾਂ ਨੂੰ, ਕਿਉਂਕਿ ਭਾਈ ਦੀਪ ਸਿੰਘ ਹੋਰਾਂ ਦੀ ਤੁਸੀਂ ਜ਼ਿਕਰ ਕੀਤਾ ਤਾਂ ਦੀਪ ਸਿੱਧੂ ਹੋਰਾਂ ਦਾ ਜਦੋਂ ਜ਼ਿਕਰ ਹੁੰਦਾ ਤਾਂ ਤੁਸੀਂ ਦੇਖੋ ਕਿ ਉਸ ਤੋਂ ਬਾਅਦ ਅਵਤਾਰ ਸਿੰਘ ਖੰਡਾ ਦਾ ਵੀ ਨਾਲ ਜ਼ਿਕਰ ਆਉਂਦਾ, ਜਿਨ੍ਹਾਂ ਨੇ ਵਾਰਸ ਪੰਜਾਬ ਜਥੇਬੰਦੀ ਜਿਹੜੀ ਆ ਉਹ ਬਣਾਈ ਸੀ, ਜਿਨ੍ਹਾਂ ਨੇ ਬਣਾਈ ਉਹਨਾਂ ਦੇ ਵਿੱਚੋਂ ਅਵਤਾਰ ਸਿੰਘ ਖੰਡਾ ਦੇ ਮਾਤਾ ਅੱਜ ਇਹ ਇਲਜ਼ਾਮ ਲਾ ਰਹੇ ਨੇ ਕਿ ਦੀਪ ਸਿੱਧੂ ਤੇ ਅਵਤਾਰ ਸਿੰਘ ਖੰਡਾ ਇੱਕ ਵੱਡੀ ਸਾਜ਼ਿਸ਼ ਦਾ ਸ਼ਿਕਾਰ ਹੋਏ ਨੇ। ਇੱਕ ਸਾਜ਼ਿਸ਼ ਦੇ ਤਹਿਤ ਅੰਮ੍ਰਿਤਪਾਲ ਇੱਥੇ ਆਏ, ਜਿਹੜੀ ਕਮੇਟੀ ਦੇ ਪਹਿਲਾਂ ਮੈਂਬਰ ਇਹਨਾਂ ਨੇ ਬਣਾਏ ਸੀ ਤਾਂ ਉਹ ਕਮੇਟੀ ਦੇ ਮੈਂਬਰ ਅੱਜ ਉਹਨਾਂ ਨੇ ਆਖਿਆ ਕਿ ਕਿੱਥੇ ਗਏ ਨੇ। ਉਹ ਤਾਂ ਝੋਲੀ ਅੱਡ ਕੇ ਆਖ ਰਹੇ ਨੇ ਕਿ ਮੈਂ ਤਾਂ ਵਾਹਿਗੁਰੂ ਦੇ ਅੱਗੇ ਅਰਦਾਸ ਕਰ ਰਹੀ ਕਿ ਇਨਸਾਫ ਵਾਹਿਗੁਰੂ ਕਰੇਗਾ, ਤੇ ਉਹਨਾਂ ਨੇ ਇਹ ਵੀ ਆਖਿਆ ਕਿ ਅੱਜ ਉਹ ਫਿਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ ਬੰਦ ਨੇ।
ਨਹੀਂ ਜੀ, ਦੇਖੋ ਇਹੋ ਜਿਹੀ ਦਾ ਵੈਸੇ ਜੋ ਮਾਤਾ ਜੀ ਦਾ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਸਾਹਿਬ ਦੀ ਜੋ ਦੀਆਂ ਜੋ ਮਾਤਾ ਜੀ ਆ, ਉਹਨਾਂ ਦਾ ਬਹੁਤ ਸਤਿਕਾਰ ਕਰਦੇ ਆ, ਸਾਡੀ ਪਾਰਟੀ ਲਈ ਸਤਿਕਾਰਯੋਗ ਨੇ ਉਹ।
ਜੀ ਜੀ
ਤੇ ਵੈਸੇ ਜੋ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੋ ਪ੍ਰਧਾਨ ਲਾਇਆ ਸੀ, ਸੋਲਾਂ ਮੈਂਬਰੀ ਕਮੇਟੀ ਹੈ ਜੀ, ਉਸ ਉਸ ਕਮੇਟੀ ਵਿੱਚੋਂ ਕਾਫੀ ਮੈਂਬਰ ਤਾਂ ਜੋ ਇਸ ਸਮੇਂ ਜੇਲ੍ਹਾਂ ਵਿੱਚ ਨੇ, ਜਿਨ੍ਹਾਂ ਤੇ ਅਜਨਾਲਾ ਕੇਸ ਪਰਚਾ ਪਾਇਆ, ਪਹਿਲਾਂ ਐਨ ਐਸ ਏ ਅਧੀਨ ਡਿਬਰੂਗੜ੍ਹ ਜੇਲ੍ਹ ਕੱਟ ਕੇ ਆਏ ਨੇ।
ਹੂੰ ਹੂੰ
ਤੇ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਵੀ ਉਸ ਕਮੇਟੀ ਦੇ ਮੈਂਬਰ ਸਨ, ਉਹਨਾਂ ਨੇ ਲਾਇਆ ਸੀ, ਉਹਨਾਂ ਦੀ ਮਨਜ਼ੂਰੀ ਸੀ। ਦੇਖੋ ਇਹ ਮੈਂ ਨਹੀਂ ਆਂਦਾ, ਜੋ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੀਆਂ ਸਪੀਚਾਂ ਪਈਆਂ ਨੇ, ਆਨਲਾਈਨ ਪਈਆਂ, ਡਿਬੇਟਾਂ ਪਈਆਂ ਤੇ ਨਿਊਜ਼ ਟੀਵੀ ਤੇ ਪਈਆਂ, ਕੋਈ ਵੀ ਬੰਦਾ ਉੱਥੇ ਜਾ ਕੇ ਦੇਖ ਸਕਦਾ ਹੈ। ਤੇ ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਜੀ, ਕੋਈ ਸਾਜ਼ਿਸ਼ ਨਹੀਂ, ਕੋਈ ਇਹਦੇ ਵਿੱਚ ਨਹੀਂ। ਤੇ ਜੋ ਸਤਿਕਾਰ ਹੈ ਬਾਈ ਦੀਪ ਸਿੱਧੂ ਹੋਰਾਂ ਨੇ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਟੱਚ ਵਿੱਚ ਸਨ, ਸਾਰਾ ਕੁਝ ਇੱਕ ਵਿਧੀ ਵਿਧਾਨ ਅਧੀਨ ਹੋਇਆ। ਇਹੋ ਜਿਹੀ ਕੋਈ ਗੱਲ ਨਹੀਂ। ਜੋ ਵੀ ਜੋ ਮਾਤਾ ਜੀ ਨੂੰ ਕੋਈ ਇਹ ਗਲਤ ਗੱਲਾਂ ਜੇ ਕੋਈ ਦੱਸ ਰਿਹਾ ਹੈ ਜਾਂ ਵੈਸੇ ਉਹਨਾਂ ਨੂੰ ਕੋਈ ਗੱਲਾਂ ਕਹਿ ਰਿਹਾ, ਇਹ ਗੱਲਾਂ ਬਿਲਕੁਲ ਬੇਬੁਨਿਆਦੀ ਨੇ ਤੇ ਪਰ ਮਾਤਾ ਜੀ ਸਾਡੇ ਲਈ ਪੂਰਨ ਤੌਰ ਤੇ ਸਤਿਕਾਰਯੋਗ ਨੇ।
ਨਹੀਂ, ਮਾਤਾ ਜੀ ਨਾਲ ਤੁਸੀਂ ਜਾ ਕੇ ਸੰਪਰਕ ਕੀਤਾ? ਇਹਨਾਂ ਗੱਲਾਂ ਤੋਂ ਬਾਅਦ ਕੋਈ ਗੱਲਬਾਤ ਹੋਈ ਹੈ ਕਿ ਮਾਤਾ ਜੀ ਦੇ ਆਖਰ ਖਦਸ਼ੇ ਕੀ ਹੈਗੇ ਨੇ? ਕੀ ਪਤਾ ਹੋ ਸਕੇ ਪਿਛਲੇ ਵਿਚਲੀ ਕੋਈ ਗੱਲ ਹੋ ਰਹੀ ਹੋਵੇ।
ਦੇਖੋ ਜੀ, ਇਹ ਤਾਂ ਹੁਣ ਜੋ ਪਾਰਟੀ ਪ੍ਰਧਾਨ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਬਾਹਰ ਆਉਣਗੇ ਜੀ, ਜਾਂ ਹੋਰ ਜਿਹੜੇ ਸੋਲਾਂ ਮੈਂਬਰੀ ਕਮੇਟੀ ਦੇ ਮੈਂਬਰ ਨੇ ਜੀ, ਜਿਵੇਂ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਜੋ ਭਾਈ ਕੁਲਵੰਤ ਸਿੰਘ ਰਾਉਕੇ, ਹੋਰ ਜਿਹੜੇ ਮੈਂਬਰ ਨੇ, ਜੋ ਆਪਣੇ ਸਰਦਾਰ ਦਲਜੀਤ ਸਿੰਘ ਕਲਸੀ ਨੇ, ਹੋਰ ਜਿਹੜੇ ਗੁਰਿੰਦਰ ਸਰਦਾਰ ਗੁਰਿੰਦਰ ਔਜਲਾ ਨੇ, ਜਦੋਂ ਦੇਖੋ ਸਾਰੇ ਬੰਦੇ ਕੋਈ ਬਾਹਰ ਆਉਣਗੇ, ਉਸ ਤੋਂ ਬਾਅਦ ਹੀ ਮਾਤਾ ਜੀ ਦੇ ਨਾਲ ਉਹ ਬੈਠ ਕੇ ਗੱਲਬਾਤ ਕਰ ਸਕਦੇ ਨੇ ਜੀ, ਤੇ ਜਿਹੜਾ ਉਹ ਕੋਈ ਆਪਦੇ ਮਨ ਦੇ ਵਲਵਲੇ ਨੇ ਤੇ ਉਹਨਾਂ ਨਾਲ ਸਾਂਝੇ ਕਰ ਸਕਦੇ ਨੇ।
ਹੂੰ ਹੂੰ ਜੀ। ਖਾਰਾ ਸਾਹਿਬ, ਜਿੱਦਾਂ ਜ਼ਿਮਨੀ ਚੋਣ ਨੂੰ ਲੈ ਕੇ ਹੁਣ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ, ਹੁਣ ਜਿੱਦਾਂ ਵਾਰਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਪਾਰਟੀ ਬਣਾਈ ਗਈ ਸਿਆਸੀ ਤੇ ਚੋਣਾਂ ਲੜਨ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਗਿਆ, ਪੰਜਾਬ ਦੀ ਸਿਆਸਤ ਦੇ ਵਿੱਚ ਤੁਸੀਂ ਇਸ ਪਾਰਟੀ ਦਾ ਭਵਿੱਖ ਕਿਵੇਂ ਦੇਖਦੇ ਹੋ? ਕਿਉਂਕਿ ਇਸ ਤੋਂ ਪਹਿਲਾਂ ਜੇ ਆਪਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਨਾਂ ਦੀ, ਉਹਨਾਂ ਨੇ ਵੀ ਖਾਲਿਸਤਾਨ ਦੇ ਮੁੱਦੇ ਦੇ ਉੱਤੇ ਕਾਫੀ ਵੋਟਾਂ ਜਿਹੜੀਆਂ ਨੇ ਉਹ ਮੰਗੀਆਂ, ਪਰ ਪੰਜਾਬ ਦੇ ਵਿੱਚ ਜ਼ਿਆਦਾਤਰ ਉਹਨਾਂ ਨੂੰ ਕੋਈ ਆਪਾਂ ਕਹੀਏ ਕਿ ਲੋਕਾਂ ਨੇ ਪਸੰਦ ਨਹੀਂ ਕੀਤਾ ਹੈਗਾ, ਇਸੇ ਕਰਕੇ ਉਹ ਰਹਿ ਗਏ। ਤੁਸੀਂ ਹੁਣ ਜ਼ਿਕਰ ਕਰ ਰਹੇ ਹੋ ਕਿ ਤੁਸੀਂ ਆਖ ਰਹੇ ਹੋ ਕਿ ਅਸੀਂ ਖੁਦ ਮੁਖਤਿਆਰੀ ਦੀ ਗੱਲ ਕਰਾਂਗੇ, ਪੰਜਾਬ ਦੇ ਵਧੇਰੇ ਹੱਕਾਂ ਦੀ ਜਿਹੜੀ ਗੱਲ ਹੈਗੀ ਹੈ ਉਹ ਅਸੀਂ ਕਰਾਂਗੇ। ਕੀ ਕੁਝ ਲੱਗਦਾ ਹੈ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਨਤੀਜਾ ਕੀ ਕੁਝ ਰਹਿਣ ਵਾਲਾ ਹੈ ਤੇ ਇਸ ਤੋਂ ਬਾਅਦ ਸਿਆਸੀ ਪਾਰਟੀ ਦਾ ਭਵਿੱਖ ਕੀ ਕੁਝ ਹੋਏਗਾ, ਕੀ ਕੁਝ ਏਜੰਡੇ ਹੋਣਗੇ?
ਜੀ ਦੇਖੋ, ਜੋ ਇਹ ਜਿਮਨੀ ਚੋਣ ਹੈ, ਸਾਡੀ ਪਾਰਟੀ ਪੁਰਜੋਰ ਕੋਸ਼ਿਸ਼ ਕਰ ਰਹੀ ਹੈ, ਪਰ ਸਾਡੇ ਤੱਕ ਇਹ ਵੀ ਰਿਪੋਰਟਾਂ ਪਹੁੰਚ ਰਹੀਆਂ ਨੇ ਵੀ ਬੜਾ ਜ਼ਿਆਦਾ ਉੱਥੋਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਉਹ ਬਹੁਤ ਹੀ ਜ਼ਿਆਦਾ ਧੱਕੇਸ਼ਾਹੀ ਤੇ ਉਤਰਿਆ ਹੈ ਜੀ। ਪ੍ਰਸ਼ਾਸਨ ਦਾ ਬਹੁਤ ਜ਼ੋਰ ਆ, ਮੀਟਿੰਗਾਂ ਹੋ ਰਹੀਆਂ ਨੇ, ਤੁਸੀਂ ਲਾ ਲਓ ਪੁਲਿਸ ਅਫਸਰਾਂ ਦੀਆਂ, ਉਹਨਾਂ ਨੂੰ ਆਖਿਆ ਜਾ ਰਿਹਾ ਹੈ ਜਿਨ੍ਹਾਂ ਨੇ ਤੁਸੀਂ ਛੱਡ ਕੇ ਜਾਣਾ ਛੱਡ ਜੋ, ਬਦਲੀਆਂ ਕਰਾ ਜੋ, ਜਿਹੜੇ ਧੱਕਾ ਕਰਨਗੇ ਉਹ ਹੀ ਇੱਥੇ ਖੜੋ।
ਹੂੰ
ਨੇਤੀਆ ਜਿਹੜੇ ਡੀਸੀ ਐਸਐਸਪੀ ਦੀਆਂ ਮੁਲਾਕਾਤਾਂ ਹੋ ਰਹੀਆਂ ਨੇ, ਪੁਰਜੋਰ ਲਾਓ, ਜ਼ੋਰ ਲਾਓ। ਸਾਡੇ ਪਾਰਟੀ ਵਰਕਰਾਂ ਨਾਲ ਧੱਕਾ ਵੀ ਉੱਥੇ ਬਹੁਤ ਹੋ ਰਿਹਾ। ਪਰ ਦੇਖੋ, ਜੋ ਪਾਰਟੀ ਵਰਕਰ ਨੇ ਸਾਡੇ ਬੜੇ ਜਨੂਨੀ ਨੇ, ਬੜੇ ਜੰਗਜੂ ਸੁਭਾਅ ਦੇ ਨੇ, ਉਹ ਕੋਈ ਡਰਨ ਵਾਲਿਆਂ ਚੋਂ ਹੈ ਨਹੀਂਗੇ।
ਹੂੰ
ਦੇਖੋ, ਅਸਲ ਅਕਾਲੀਆਂ ਦੇ ਵਾਰਸ ਤਾਂ ਉਹੀ ਨੇ ਜਿਹੜੇ ਸਾਡੇ ਪਾਰਟੀ ਦੇ ਆਗੂ ਨੇ। ਇਸ ਸਮੇਂ ਸੱਠ ਤੋਂ ਸੱਤਰ ਜਿਹੜੇ ਬੰਦੇ ਨੇ ਸਾਡੀ ਪਾਰਟੀ ਦੇ ਜੇਲ੍ਹਾਂ ਵਿੱਚ ਨੇ, ਪਰ ਫਿਰ ਵੀ ਪਾਰਟੀ ਦਾ ਕਾਰਜਕਾਲ ਪੂਰੀ ਚੜ੍ਹਦੀ ਕਲਾ ਵਿੱਚ ਚੱਲ ਰਿਹਾ। ਕੋਈ ਕਿਸੇ ਨੂੰ ਕੋਈ ਨਮੋਸ਼ੀ ਨਹੀਂ, ਪੂਰੀ ਡਟ ਕੇ ਸਪੋਰਟ ਕਰਾਂਗੇ, ਸਪੋਰਟ ਦੇਵਾਂਗੇ, ਮੈਦਾਨ 'ਚ ਉੱਥੇ ਜੂਝਾਂਗੇ, ਲੜਾਂਗੇ, ਪਰ ਡਰਾਂਗੇ ਨਹੀਂ, ਭੱਜਾਂਗੇ ਨਹੀਂ।
ਜੀ
ਪ੍ਰਸ਼ਾਸਨ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੇ, ਪੁਲਿਸ ਪ੍ਰਸ਼ਾਸਨ ਚਾਹੇ ਜੋ ਮਰਜ਼ੀ ਧੱਕਾ ਕਰੇ, ਪਰ ਸਾਡੇ ਪਾਰਟੀ ਵਰਕਰ ਪਿੱਛੇ ਹਟਣ ਵਾਲਿਆਂ ਚੋਂ ਹੈ ਨਹੀਂਗੇ। ਤੇ ਚਾਹੇ ਇਹ ਜਿਹੜੇ ਜਿਮਨੀ ਚੋਣ ਹੋਣ ਕਰਕੇ ਜਿਵੇਂ ਪ੍ਰਸ਼ਾਸਨ ਦਾ ਧੱਕਾ ਹੈ, ਕੋਈ ਫੇਅਰ ਚੀਜ਼ ਹੋਣੀ ਚਲੋ ਬਹੁਤ ਔਖੀ ਹੈ, ਪਰ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ, ਅਸੀਂ ਪੁਰਜੋਰ ਤਰੀਕਾ ਕਰਾਂਗੇ ਵੀ ਜਿਹੜੀਆਂ ਫੇਅਰ ਇਲੈਕਸ਼ਨਸ ਹੋਣ ਤੇ ਸਾਡੇ ਪਾਰਟੀ ਵਰਕਰਾਂ ਨਾਲ ਧੱਕਾ ਨਾ ਹੋਵੇ। ਪਰ ਇਸ ਸਮੇਂ ਜੋ ਆਮ ਆਦਮੀ ਪਾਰਟੀ ਦਾ ਜੋ ਕੈਂਡੀਡੇਟ ਹੈ ਉਹ ਪੁਰਜੋਰ ਪ੍ਰਸ਼ਾਸਨ ਦਾ ਜ਼ੋਰ ਉੱਥੇ ਵਰਤ ਰਿਹਾ ਜੀ।
ਠੀਕ ਹੈ, ਠੀਕ ਹੈ ਖਾਰਾ ਸਾਹਿਬ, ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਤੁਸੀਂ ਵੀ ਸਮਾਂ ਕੱਢਿਆ ਕੀਮਤੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਤਾਂ ਦੱਸ ਦਈਏ ਕਿ ਜ਼ਿਮਨੀ ਚੋਣ ਨੂੰ ਲੈ ਕੇ ਸਿਆਸਤ ਜਿਹੜੀ ਹੈ ਤਰਨਤਾਰਨ ਦੀ ਗਰਮਾਈ ਹੋਈ ਹੈ, ਪਰ ਇਸ ਵਾਰ ਦੇਖਣਾ ਬੜਾ ਦਿਲਚਸਪ ਹੋਏਗਾ ਕਿ ਤਰਨਤਾਰਨ ਉਹੀ ਹਲਕਾ ਜੋ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਅਧੀਨ ਜੋ ਹੈ ਉਹ ਆਉਂਦਾ ਹੈ, ਤੇ ਲੋਕ ਸਭਾ ਦੇ ਵਿੱਚ ਤਾਂ ਇੱਥੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਥੇ ਲੋਕਾਂ ਨੇ ਜਿਤਾਇਆ, ਪਰ ਹੁਣ ਜਿਹੜੀ ਚੋਣ ਹੋਣ ਜਾ ਰਹੀ ਹੈ ਜ਼ਿਮਨੀ ਚੋਣ, ਤਾਂ ਉਹਨਾਂ ਦੀ ਪਾਰਟੀ ਦਾ ਨੁਮਾਇੰਦਾ ਮੈਦਾਨ ਦੇ ਵਿੱਚ ਹੈ, ਕਿ ਕੁਝ ਨਤੀਜੇ ਰਹਿਣਗੇ, ਇਹ ਦੇਖਣਾ ਬੜਾ ਦਿਲਚਸਪ ਹੋਏਗਾ। ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇਸ ਕਰਕੇ ਮੈਨੂੰ ਅਮਨ ਮੋਹਨ ਮੋਹਜਾਲ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Rozana Spokesman।
ਅਵਤਾਰ ਸਿੰਘ ਵਰਗੇ ਲੱਖਾਂ ਪੈਦਾ ਹੋ ਗਏ ਤੇ ਲੱਖਾਂ ਹੀ ਹੋਣਗੇ। ਉਹਨਾਂ ਨੂੰ ਨਾ ਕੋਈ ਦਬਾ ਸਕਿਆ ਤੇ ਨਾ ਉਹਨਾਂ ਨੂੰ ਕੋਈ ਡੇਗ ਸਕਿਆ।